ਹੈਲੋ ਫਰੈਂਡਸ, ਸਤਿ ਸ੍ਰੀ ਅਕਾਲ। ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ ਹਨਾ, ਤੇ ਇਹੋ ਜਿਹੀਆਂ ਮੁਸੀਬਤਾਂ ਵਿੱਚ ਪਰਮਾਤਮਾ ਹੱਥ ਦੇ ਕੇ ਰੱਖੇ ਹਨਾ। ਤੇ ਦੇਖੋ ਇੱਥੇ ਨਾ ਥੋੜ੍ਹਾ ਜਿਹਾ ਮੌਸਮ ਚਲੋ ਠੀਕ ਸੀ ਹਨਾ, ਵੀ ਸੁਬਾਹ ਬਾਰਿਸ਼ ਨਹੀਂ ਹੋ ਰਹੀ ਸੀਗੀ। ਤੇ ਮੈਂ ਨਾ ਆਂਟੀ ਤੋਂ ਪੀਣ ਕਰਾਇਆ, ਉਹਦੇ ਨਾਲ ਹੈਲਪ ਕੀਤੀ ਹਨਾ, ਕਿਉਂਕਿ ਆਟਾ ਜਮੇ ਹੀ ਖਤਮ ਹੋਇਆ ਪਿਆ ਸੀ। ਤੇ ਮੈਨੂੰ ਇਹ ਸੀਗਾ ਵੀ ਦੁਕਾਨਾਂ ਨਾ ਨੀਵੀਆਂ ਇੱਥੇ, ਚੱਕੀਆਂ ਚੁੱਕੀਆਂ ਵਾਲਿਆਂ ਦੇ ਵੀ ਪਾਣੀ ਭਰ ਗਿਆ ਤਾਂ ਬਹੁਤ ਮੁਸੀਬਤ ਹੋਊਗੀ। ਵੈਸੇ ਗਲੀ 'ਚ ਤਾਂ ਪਾਣੀ ਹੁੰਦਾ ਹੀ ਹੈ ਵੀ ਚਲੋ ਜਦੋਂ ਹਨਾ ਵੀ ਮੀਂਹ ਦੀ ਬ੍ਰੇਕ ਹੋਈ ਤੇ ਆਪਾਂ ਭੇਜ ਦਾਂਗੇ ਪਿਸਾਉਣ ਵਾਸਤੇ। ਤੇ ਉਹ ਵੀ ਜਦੋਂ ਫਿਰ ਉਹ ਚਲੋ ਉਹ ਵੀ ਵਿਚਾਰੀ ਤੋਂ ਇੰਨਾ ਕਿੱਥੇ ਹੁੰਦਾ ਹੈ ਨਾ, ਵੀ ਫਿਰ ਉਹਦੀ ਹੈਲਪ ਕਰਨੀ ਪੈਂਦੀ ਹੈਗੀ ਹੈ। ਚਲੋ ਕੱਪੜਿਆਂ 'ਚ ਕਰਤੀ ਜਾਂ ਪੀਣ ਕਰਾਉਣ ਦੇ ਵਿੱਚ ਕਰਤੀ ਹੈਗੀ ਆ। ਤੇ ਮੈਨੂੰ ਖੁਦ ਨੂੰ ਤਾਂ ਆਉਂਦਾ ਨਹੀਂ ਹੈਗਾ ਇਹ ਹਨਾ ਪੀਣ ਕਰਨਾ। ਇੱਕ ਤਾਂ ਦੋ ਰਾਤਾਂ ਹੋ ਗਏ ਹਨਾ, ਰਾਤਾਂ ਨੂੰ ਇੰਨਾ ਜ਼ਿਆਦਾ ਮੀਂਹ ਆਉਂਦਾ ਹੈਗਾ ਵੀ ਉੱਠ ਕੇ ਸਾਨੂੰ ਨਾ ਦੇਖਣਾ ਪੈਂਦਾ ਵੀ ਕਿਤੇ ਅੰਦਰਾਂ 'ਚ ਪਾਣੀ ਤਾਂ ਨਹੀਂ ਭਰ ਗਿਆ। ਇੱਕ ਵਾਰੀ ਸਾਡੇ ਨਾ ਕਮਰਿਆਂ 'ਚ ਆ ਗਿਆ ਸੀ ਤੇ ਸਾਡੇ ਬੈੱਡਾਂ ਤੱਕ ਉੱਪਰ ਤੱਕ ਪਾਣੀ ਆ ਗਿਆ ਸੀ ਤੇ ਸਾਰੇ ਬੈੱਡਾਂ ਦਾ ਸਮਾਨ, ਕੱਪੜੇ ਲੀੜੇ, ਕੰਬਲ ਹਨਾ ਖਰਾਬ ਹੋ ਗਏ ਸੀ। ਤੇ ਅਸੀਂ ਮਹੀਨਾ ਧੋਂਦੇ ਰਹੇ। ਦੇਖ ਲਓ ਵੀ ਅਗਸਤ ਦਾ ਮਹੀਨਾ ਉਦੋਂ ਜੁਲਾਈ 'ਚ ਆਇਆ ਸੀ ਤੇ ਅਗਸਤ ਦਾ ਮਹੀਨਾ ਸਾਡਾ ਐਵੇਂ ਹੀ ਲੰਘਿਆ ਸੀਗਾ। ਤੇ ਆਹ ਦੇਖੋ ਰਾਤ ਕੀ ਹਾਲ ਹੋਇਆ। ਗਾਡਰ ਬੱਤੇ ਵਾਲੀ ਸਾਡੀ ਛੱਤ ਹੈ ਤੇ ਉਹ ਚੋਈ ਗਈ ਹੈ ਹਨਾ। ਸਾਰੀ ਰਾਤ ਜਦੋਂ ਮੀਂਹ ਪਿਆ, ਹਟਣ ਤੋਂ ਬਾਅਦ ਵੀ ਇਹ ਚੋਂਦੀ ਰਹਿੰਦੀ ਹੈਗੀ। ਇੱਕ ਤਾਂ ਇਹਨਾਂ ਨੂੰ ਸਿਉਂਕ ਲੱਗੀ ਪਈ ਹੈ ਬਾਲਿਆਂ ਜਿਹਿਆਂ ਨੂੰ ਹਨਾ, ਤੇ ਇਹ ਇੰਨਾ ਚੋਂਗੀ। ਇੱਧਰ ਵੀ ਬਾਲਟੀ ਰੱਖ, ਪੋਲੀਥੀਨ ਰੱਖ, ਜੋ ਮੇਰੇ ਹੱਥ ਲੱਗਿਆ ਹਨਾ ਵੀ ਮੈਂ ਰੱਖਤਾ। 12:30 ਹੋਏ ਪਏ ਸੀ ਤਕਰੀਬਨ, ਸਾਰੇ ਲੋਕ ਹੀ ਜਾਗ ਰਹੇ ਸੀ 12:30, 1, 1:30 ਵਜੇ ਤੱਕ ਹਨਾ, ਵੀ 2:30, 3 ਵਜੇ ਤੱਕ ਅਸੀਂ ਜਾਗਦੇ ਹੀ ਰਹੇ ਹਨਾ। ਫੇਰ ਵੀ ਐਂ ਟਿੱਪ ਟਿੱਪ 'ਚ ਕਿੱਥੇ ਉਹਨੂੰ ਬੱਚੇ ਨੂੰ ਉਠਾ ਕੇ ਉੱਧਰ ਸੋਫੇ 'ਤੇ ਪਾਇਆ ਹਨਾ। ਤੇ ਇੱਧਰ ਦੇਖੋ ਗੱਦਾ ਗੁੱਦਾ ਸਾਰਾ ਭਿੱਜ ਗਿਆ ਤੇ ਉੱਪਰ ਇੱਥੋਂ ਤੱਕ ਦੇਖ ਲਓ, ਪੋਲੀਥੀਨ ਰੱਖਦੇ ਹਾਂ ਤਾਂ ਟਿੱਪ ਟਿੱਪ, ਉਹ ਪਤਾ ਨਹੀਂ ਲੱਗਦਾ ਚਾਰੇ ਪਾਸੇ ਫੈਲ ਜਾਂਦੀ ਹੈ, ਨਾ ਬਾਲਟੀ ਨਾਲ ਠੀਕ ਆਉਂਦਾ। ਤੇ ਇਹ ਦੋ ਸਾਈਡਾਂ ਤੋਂ ਚੋਂ ਗਿਆ, ਇੱਕ ਉੱਧਰੋਂ ਚੋਂ ਗਿਆ, ਉੱਧਰ ਵੀ ਦੇਖੋ ਮੇਰੇ ਸਿੱਟੇ ਪਏ ਆ ਹਨਾ ਦੋ ਤਿੰਨ ਥਾਵਾਂ ਤੋਂ। ਉਵੇਂ ਹੀ ਚਾਦਰ ਫੋਲਡ ਕਰਕੇ ਅਸੀਂ ਦੋਨੇ ਪਏ ਬਸ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹਨਾ, ਸੁੰਗੜ ਕੇ ਜੇ, ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਜਾਂਦੀ ਹੈਗੀ ਹੈ। ਦੇਖੋ ਇੱਧਰ ਵੀ ਸਾਰੇ ਖਿਲਾਰੇ ਪਾਏ ਪਏ ਆ ਕੱਪੜੇ। ਫਿਰ ਇੱਕਦਮ ਮੈਨੂੰ ਬੈੱਡਾਂ 'ਚੋਂ ਬਾਹਰ ਕੱਢਣੇ ਪੈਂਦੇ ਜਦੋਂ ਵਿਹੜਾ ਭਰ ਜਾਂਦਾ। ਇਸ ਤੋਂ ਬਾਅਦ ਮੈਨੂੰ ਐਂ ਹੁੰਦਾ ਵੀ ਕਮਰਿਆਂ ਤੱਕ ਹੀ ਆਊ, ਥੋੜ੍ਹੇ ਜਿਹੇ ਉੱਚੇ ਆ ਕਮਰੇ ਹਨਾ। ਤੇ ਇੱਥੇ ਆਂਟੀ ਨੇ ਕਰਤਾ ਸੀਗਾ ਕੰਮ, ਨਿਬੇੜਤਾ ਸੀ ਉੱਤਰੋਂ, ਮੈਂ ਇਹਦੀ ਹੈਲਪ ਕਰਤੀ ਸੀਗੀ ਥੋੜ੍ਹੀ ਜਿਹੀ ਹਨਾ ਕੱਪੜੇ ਕੁੱਪੜੇ ਪਾਉਣ ਦੇ ਵਿੱਚ। ਤੇ ਦੇਖੋ ਗਲੀ ਦਾ ਪਾਣੀ ਹਨਾ, ਤੇ ਇਹ ਸੁੱਕਿਆ ਨਹੀਂ ਹੈਗਾ, ਇਹ ਨਾਲੀਆਂ ਵਾਲਾ ਵੀ ਆ ਜਾਂਦਾ ਹੈਗਾ ਹਨਾ, ਬਹੁਤ ਜ਼ਿਆਦਾ ਹੋ ਜਾਂਦਾ ਹੈਗਾ। ਮੋਟਰਾਂ ਮੋਟਰਾਂ ਲਾ ਕੇ ਕੱਢਦੇ ਵੀ ਹੈ, ਪਰ ਫਿਰ ਗਾਂਹ ਵੀ ਸਪਲਾਈ ਕਰਨ ਵਾਸਤੇ ਜਗ੍ਹਾ ਚਾਹੀਦੀ ਆ ਹਨਾ, ਪਾਣੀ ਗਾਂਹ ਨਹੀਂ ਸਪਲਾਈ ਹੁੰਦਾ। ਮਤਲਬ ਜਿੱਥੇ ਗਾਂਹ ਪਾਣੀ ਛੱਡਦੇ ਆ ਹਨਾ, ਉਹ ਵੀ ਭਰੇ ਪਏ ਹੈਗੇ ਆ, ਭਰੀਆਂ ਪਈਆਂ ਹੁੰਦੀਆਂ ਹੈਗੀਆਂ, ਤੇ ਪਾਣੀ ਫਿਰ ਗਲੀਆਂ ਵਾਲਾ ਵੀ ਜਾਵੇ ਕਿੱਧਰ ਹਨਾ। ਤੇ ਦੇਖੋ ਬੱਦਲ ਫੇਰ ਭਾਰੀ ਚੜ੍ਹਿਆ ਹੁੰਦਾ ਹੈਗਾ ਤੇ ਕੱਪੜੇ ਵੀ ਤਾਂ ਸੁੱਕਣੇ ਪਾਤੇ ਆ ਹਨਾ। ਅੱਧੇ ਕੁ ਤਾਂ ਮੈਂ ਚੁੰਨੀਆਂ ਚਾਨੀਆਂ ਤਾਂ ਥੱਲੇ ਹੀ ਪਾਤੀਆਂ ਸੀਗੀਆਂ। ਦੇਖਦੇ ਹਾਂ ਹੁਣ ਕੀ ਬਣਦਾ ਹੈਗਾ ਹਨਾ, ਹਾਲੇ ਚਾਹ ਚੂਹ ਪੀਣੀ ਬਾਕੀ ਹੈਗੀ ਆ। ਤੇ ਲਓ ਇੱਥੇ ਮੈਨੂੰ ਐਂ ਸੀਗਾ ਵੀ ਮੈਂ ਚੱਲ ਤੇਲ ਲਾ ਲਾਂ ਹਨਾ, ਤੇ ਮੈਂ ਲਾਉਣ ਲੱਗੀ ਸੀਗੀ ਇੱਥੇ ਤੇਲ। ਬਹੁਤ ਟਾਈਮ ਹੋ ਗਿਆ ਸੀ ਤੇ ਕੁਛ ਬਰਸਾਤਾਂ ਕਰਕੇ ਮੈਨੂੰ ਇਹ ਲੱਗਾ ਸੀ ਵੀ ਵਾਲ ਬੜੇ ਚਿਪਕੇ ਜਾਂਦੇ ਆ ਹਨਾ, ਚਿਪਕੂ ਚਿਪਕੂ ਜਿਹੇ ਹੋਏ ਪਏ ਸੀਗੇ ਹਨਾ। ਤੇ ਇੰਨੇ ਨੂੰ ਹਜੇ ਮੈਂ ਜਦੋਂ ਲਾਉਣ ਹੀ ਲੱਗੀ ਸੀਗੀ ਤੇ ਇਹਨਾਂ ਨੇ ਹੋਰ ਕੰਮ ਖੜਾ ਕਰਤਾ। ਇਹ ਕਹਿੰਦੇ ਮੈਂ ਨਹਾਉਣਾ ਹੈਗਾ ਵੀ ਇਹ ਤੋਂ ਬਾਅਦ ਮੀਂਹ ਨਾ ਸ਼ੁਰੂ ਹੋ ਜੇ ਹਨਾ। ਤੇ ਇਹਨਾਂ ਦੀ ਰੱਖਣੀ ਪੈਂਦੀ ਉੱਥੇ ਚੇਅਰ, ਬਾਥਰੂਮ 'ਚ ਚੇਅਰ ਤੇ ਬਹਿ ਕੇ ਨਹਾਉਂਦੇ ਹੈਗੇ ਆ। ਤੇ ਮੈਂ ਕਿਹਾ ਚਲੋ ਮੈਂ ਟਾਵਲ ਵਗੈਰਾ ਹਨਾ, ਸਮਾਨ ਜੋ ਵੀ ਹੈ ਨਾ, ਉਹ ਰੱਖ ਆਉਂਦੀ ਹੈਗੀ ਆ। ਫਿਰ ਮੈਨੂੰ ਇੱਥੇ ਬੰਦ ਕਰਨਾ ਪਿਆ ਹਨਾ। ਤੇ ਬੰਦ ਕਰਕੇ ਇੱਥੇ ਮੈਂ ਤੇਲ, ਮੈਂ ਕਿਹਾ ਚਲ ਮੈਂ ਸਵਾਰ ਕੇ ਬਾਅਦ ਚੋਂ ਹੀ ਲਾਉਂਗੀ ਹਨਾ, ਪਹਿਲਾਂ ਇਹਨਾਂ ਦਾ ਹੀ ਕੰਮ ਕਰਿਆ ਵਾਂ, ਉਹ ਜ਼ਿਆਦਾ ਜ਼ਰੂਰੀ ਹੈ। ਚਲੋ ਮੈਨੂੰ ਇਹ ਸੀਗਾ ਵੀ ਜਿੰਨੇ ਚਿਰ 'ਚ ਮੈਂ ਇੱਥੇ ਤੇਲ ਤੂਲ ਲਾਉਂਗੀ ਹਨਾ, ਓਨੇ ਚਿਰ ਦੇ ਵਿੱਚ ਇਹ ਨਹਾ ਲੈਣਗੇ ਹਨਾ। ਇੱਥੇ ਮੈਂ ਸਮਾਨ ਰੱਖਿਆ ਸੀ ਤੇ ਮੈਂ ਇਹਨਾਂ ਨੂੰ ਕਹਿੰਦੀ ਸੀਗੀ ਵੀ ਹੁਣ ਉੱਠ ਜਾਓ, ਤੁਸੀਂ ਚਲੇ ਜਾਓ ਹਨਾ। ਤੇ ਰੀਲਾਂ ਦੇਖਣ ਲਈ ਲੱਗੇ ਪਏ ਸੀਗੇ। ਰੀਲਾਂ ਵੀ ਕੀ ਹੈ ਹਨਾ, ਬਾਰ-ਬਾਰ ਉਹੀ ਚੀਜ਼ਾਂ ਦਿਖਾਈ ਜਾਂਦੇ ਆ ਜਿਨ੍ਹਾਂ ਨੂੰ ਦੇਖ ਕੇ ਦੁੱਖ ਵੀ ਬਹੁਤ ਆਉਂਦਾ ਹੈਗਾ। ਪਰ ਆਪਣੀ ਕਿਸੇ ਦੇ ਕੋਈ ਵੱਸ ਨਹੀਂ ਰਹਿ ਗਈ ਹੈਗੀ ਇਹ ਗੱਲ। ਤੇ ਜੇ ਆਪਾਂ ਦੇਖੀ ਜਾਂਦੇ ਹਾਂ ਵੀਡੀਓ ਹਨਾ, ਕਿੰਨੀ ਮਨ ਤੇ ਚਿੰਤਾ ਜਿਹੀ ਚੜ੍ਹੀ ਜਾਂਦੀ ਰਹਿੰਦੀ। ਆਪਾਂ ਤਾਂ ਬਸ ਘਰੇ ਬਹਿ ਕੇ ਫੋਨ ਹੀ ਦੇਖ ਸਕਦੇ ਹੈਗੇ ਆ ਹਨਾ, ਵੀ ਹੋਰ ਤਾਂ ਆਪਣੇ ਵੱਸ ਦੀ ਕੋਈ ਗੱਲ ਨਹੀਂ ਹੁੰਦੀ ਹੈਗੀ ਹਨਾ। ਸਾਡੇ ਤਾਂ ਜਮੀਂ ਗਲੀਆਂ ਬੰਦ ਹੋ ਜਾਂਦੀਆਂ ਹੈਗੀਆਂ, ਇੰਨਾ ਪਾਣੀ ਸ਼ਹਿਰ 'ਚ ਵੀ ਪੂਰਾ ਪਾਣੀ ਭਰ ਜਾਂਦਾ ਹੈਗਾ ਹਨਾ। ਮੈਂ ਨਾ ਇੱਥੇ ਮੈਨੂੰ ਹੋਰ ਵੀ ਚਿੰਤਾ ਹੋ ਜਾਂਦੀ ਸੀ ਸੁਬਾਹ ਹੀ ਹਨਾ। ਗੱਲ ਥੋੜ੍ਹੀ ਜਿਹੀ ਖੁਸ਼ੀ ਦੀ ਵੀ ਹੈ ਗੱਲ ਹਨਾ, ਵੀ ਮੇਰੇ ਲਈ ਉਹ ਚਿੰਤਾ ਦੀ ਗੱਲ ਹੈ। ਮੇਰੇ ਨਾ ਬ੍ਰਦਰ ਨੇ ਬਾਹਰਲਾ ਲਾਇਆ ਹੋਇਆ ਸੀ ਕੇਸ ਤੇ ਉਹਦਾ visa ਆ ਗਿਆ ਹਨਾ। ਤੇ ਮੈਂ ਜਦੋਂ ਦੇ ਇਹ ਬਿਮਾਰ ਹੋਏ ਆ ਹਨਾ, ਮੇਰੇ ਕਿੰਨੇ ਹੀ ਕੰਮ ਜੋ ਵੀ ਹਨਾ ਜੈਂਟਸ ਕਰਦੇ ਹੈਗੇ, ਮੇਰਾ ਬ੍ਰਦਰ ਹੀ ਕਰਦਾ ਸੀਗਾ। ਕੋਈ PTM ਤੇ ਜਾਣਾ ਹੈ, ਕੋਈ ਸਮਾਨ ਲੈ ਕੇ ਆਉਣਾ ਹੈ ਹਨਾ, ਕੋਈ ਬੈਂਕ ਦਾ ਕੰਮ ਹੈ ਜਾਂ ਗਰੋਸਰੀ ਦਾ ਹੋ ਗਿਆ ਜਾਂ ਕੁਛ ਵੀ ਹੈ, ਮਤਲਬ ਮਾਰਕੀਟ ਵਾਲਾ ਕੰਮ ਹੋ ਗਿਆ ਕਿਤੇ ਹਨਾ, ਪੇਪਰ ਵਗੈਰਾ ਅਪਲਾਈ ਕਰਨਾ, ਜੋ ਵੀ ਸੀਗਾ ਹਨਾ, ਵੀ ਮੇਰੇ ਨਾਲ ਉਹੀ ਕਰਾਉਂਦਾ ਸੀਗਾ। ਇੱਕ ਤਾਂ ਨੇੜੇ ਮਤਲਬ ਲੋਕਲ ਵਾਲਾ ਸਿਸਟਮ ਕਰਕੇ ਹਨਾ ਉਹ ਹੋ ਗਿਆ। ਤੇ ਜੇ ਮੈਨੂੰ ਕਿਤੇ ਬਾਹਰ ਜਾਣਾ ਪੈਂਦਾ ਹਨਾ, ਵੀ ਕਿਤੇ ਵੀ ਮੈਨੂੰ ਕਦੇ ਰਾਤ ਲਈ ਜਾਣਾ ਪੈਂਦਾ, ਤਾਂ ਉਹ ਹਾਰਦਿਕ ਨੂੰ ਲੈ ਜਾਂਦਾ ਸੀਗਾ ਹਨਾ, ਆਪਦੇ ਕੋਲੇ ਉੱਥੇ ਰੱਖ ਲੈਂਦੇ ਸੀਗੇ, ਵੀ ਮੇਰੀ ਉਹ ਵੀ ਟੈਨਸ਼ਨ ਖਤਮ ਹੋ ਜਾਂਦੀ ਸੀ ਵੀ ਚਲੋ ਬੱਚਾ ਵੀ ਸਹੀ ਹੈ ਹਨਾ, ਵੀ ਉੱਥੇ ਹੈਗਾ, ਛੁੱਟੀਆਂ 'ਚ ਵੀ ਲੈ ਜਾਂਦਾ ਸੀ, ਛੱਡ ਜਾਂਦਾ ਸੀ, ਕੋਈ ਨਹੀਂ ਹੈਗਾ ਸੀ ਇਹੋ ਜਿਹੀ ਦਿੱਕਤ। ਤੇ ਮੈਨੂੰ ਉਹਦੇ ਸਿਰ 'ਤੇ ਭੋਰਾ ਫਿਕਰ ਨਹੀਂ ਸੀਗਾ ਹਨਾ। ਜੇ ਇਹਨਾਂ ਦਾ ਚੈੱਕਅਪ ਕਰਾਉਣਾ ਸੀ ਤਾਂ ਉਹ ਲੈ ਕੇ ਜਾਂਦਾ ਸੀਗਾ। ਮੈਂ ਨਾ ਇੱਕ ਵਾਰੀ ਇਕੱਲੀ, ਮੇਰੀ ਫਰੈਂਡ ਦੀ ਮੈਰਿਜ ਸੀ, ਮੈਂ ਉੱਥੇ ਚਲੀ ਗਈ ਹਨਾ, ਮਤਲਬ 20-25 ਕਿਲੋਮੀਟਰ ਹੀ ਦੂਰ ਹੋਣਾ ਸਾਡੇ ਸ਼ਹਿਰ ਤੋਂ, ਉੱਥੇ ਸੀਗਾ ਉਹ ਪੈਲਸ। ਤੇ ਮੈਂ ਇਹਨੂੰ ਦੱਸਿਆ ਨਹੀਂ ਹੈਗਾ ਤੇ ਮੈਂ ਬੱਸ 'ਤੇ ਹਾਰਦਿਕ ਨਾਲ ਚਲੀ ਗਈ। ਤੇ ਉੱਥੋਂ ਮੇਰੀ ਫਰੈਂਡ ਨੇ ਅੱਗੋਂ ਲੈ ਹੀ ਜਾਣਾ ਸੀ, ਉਹ ਵੀ ਕਾਰ 'ਤੇ ਆ ਰਹੇ ਸੀ, ਵੀ ਚਲੋ ਪੈਲਸ ਤੱਕ ਤਾਂ ਅਸੀਂ ਕਾਰ 'ਤੇ ਚਲੇ ਜਾਣਾ ਸੀ, ਅਗਾਂਹ ਉਹਨਾਂ ਦੇ ਨਾਲ ਹਨਾ, ਉਹਨਾਂ ਨੇ ਲਿਫਟ ਮੈਨੂੰ ਦਿੱਤੀ ਸੀਗੀ ਹਨਾ, ਵੀ ਇਕੱਠੀਆਂ ਹੋ ਕੇ ਹੀ ਜਾਣਾ ਸੀਗਾ। ਤਾਂ ਓਨੇ 'ਚ ਹੀ ਉਹਨੂੰ ਐਂ ਬੋਲਣ ਲੱਗ ਪਿਆ ਸੀ ਵੀ ਤੂੰ ਇੰਨੀ ਦੂਰ ਇਕੱਲੀ ਕਿਉਂ ਗਈ ਬੱਸ 'ਤੇ, ਤੂੰ ਮੈਨੂੰ ਦੱਸਣਾ ਸੀਗਾ ਹਨਾ। ਵੀ ਮੇਰੇ ਲਈ ਤਾਂ ਬਹੁਤ ਸੌਖ ਸੀ, ਵੀ ਮੈਨੂੰ ਕੋਈ ਫਿਕਰ ਨਹੀਂ ਸੀਗਾ, ਕਿਉਂਕਿ ਇੱਥੇ ਵੀ ਮੇਰੇ ਜਿਵੇਂ ਹਨਾ ਜੇਠ ਹੈ ਨਾ, ਉਹ ਬਾਹਰ ਰਹਿੰਦੇ ਹੈਗੇ ਆ, ਵੀ ਹਫ਼ਤੇ ਬਾਅਦ ਆਉਂਦੇ ਹੈਗੇ ਆ, ਉਹਨਾਂ ਦੀ ਪੋਸਟਿੰਗ ਕਿਤੇ ਹੋਰ ਹੈ, ਵੀ ਛੁੱਟੀ ਵਾਲੇ ਦਿਨ ਹੀ ਆਉਂਦੇ ਹੈਗੇ ਆ। ਤਾਂ ਥੋੜ੍ਹਾ ਜਿਹਾ ਮੈਨੂੰ ਫਿਕਰ ਘੱਟ ਸੀਗਾ ਵੀ ਚਲੋ ਨੇੜੇ ਹੈਗਾ, ਵੀ ਕੋਈ ਜਿਵੇਂ ਹਾਰਦਿਕ ਦੀ ਮੈਡੀਸਨ ਲਿਆਂਦੀ ਇੱਕ ਦੋ ਵਾਰੀ ਹਨਾ, ਵੀ ਉਹੀ ਨਾਲ ਜਾਂਦਾ ਸੀਗਾ ਮੇਰੇ। ਤੇ ਹਾਲਾਂਕਿ ਇਹਦੇ ਮੰਮੀ ਨੂੰ ਵੀ ਕੋਈ ਕਿੰਨੇ ਵਾਰੀ ਪ੍ਰੋਬਲਮ ਆਈ ਹੈ ਤੇ ਉਹਨੂੰ ਵੀ ਮੈਂ ਫੋਨ ਕਰਦੀ ਸੀ ਵੀ ਆਹ ਵਜ੍ਹਾ ਹੋ ਗਈ ਹੈ ਹਨਾ, ਵੀ ਉਹ ਲੈ ਜਾਂਦਾ ਸੀ, ਕਾਰ ਲੈ ਆਉਂਦਾ ਸੀ ਜਾਂ ਬਾਈਕ 'ਤੇ ਲੈ ਜਾਂਦਾ ਸੀ ਹਨਾ। ਇਹਨਾਂ ਤੋਂ ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹਨਾਂ ਤੋਂ ਵਹੀਕਲ ਨਹੀਂ ਚੱਲਦਾ। ਜੇ ਵਹੀਕਲ ਚਲਾਉਂਦੇ ਹੁੰਦੇ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ ਸੀ ਵੀ ਚਲੋ ਇਹ ਕਰ ਹੀ ਲੈਂਦੇ ਹੈਗੇ ਆ। ਫਿਰ ਤਾਂ ਸਮਾਂ ਦੀ ਮੈਨੂੰ ਹੋਰ ਵੀ ਐਂ ਹੋਣਾ ਸੀ ਵੀ ਚਲੋ ਅਸੀਂ ਕਰਾਂਗੇ ਸਮਾਂ ਦੀ ਜਿਹੜਾ ਮੰਮੀ ਹੋਰਾਂ ਨੂੰ ਕੋਈ ਹੈ ਨਾ ਜਾਂ ਮੇਰੀ ਭਰਜਾਈ ਨੂੰ ਕੋਈ ਲੋੜ ਹੈਗੀ ਆ। ਚਲੋ ਉਹਨਾਂ ਦਾ ਤਾਂ ਹਾਲੇ ਵੀ ਚਾਚੇ ਕੇ ਹੈਗੇ ਮੇਰੇ, ਜਿਵੇਂ ਜੁਆਇੰਟ ਫੈਮਿਲੀ ਵਾਲਾ ਸਿਸਟਮ ਹੀ ਆ ਵੀ ਚੱਲਦਾ ਹੈਗਾ ਹੈ ਨਾ। ਪਰ ਮੇਰੇ ਲਈ ਹੈਗਾ ਸੀ ਥੋੜ੍ਹੀ ਜਿਹੀ ਇਹ ਹੈ ਨਾ, ਮੈਨੂੰ ਆਪਦੀ ਚਿੰਤਾ ਸੀਗੀ। ਪਰ ਫਿਰ ਮੈਂ ਸੋਚਿਆ ਵੀ ਨਹੀਂ, ਉਹਦੀ ਵੀ ਕਰੀਅਰ ਦਾ ਸਵਾਲ ਹੈ ਹੈ ਨਾ, ਵੀ ਕਿੰਨਾ ਟਾਈਮ ਹੋ ਗਿਆ ਵਿਚਾਰੇ ਨੂੰ ਵੇਟ ਕਰਦੇ ਨੂੰ, 6 ਮਹੀਨੇ ਹੋ ਗਏ ਹੈ ਨਾ, ਵੀ ਐਵੇਂ ਡੇਲੀ ਵੇਟ ਕਰਦਾ ਸੀ ਵੀ ਕਦੋਂ ਮੇਲ ਆਊਗੀ, ਕਦੋਂ ਆਊਗੀ। ਹੁਣ ਜੇ ਆਈ ਹੈ ਤਾਂ ਹੈ ਨਾ ਵੀ ਪਹਿਲਾਂ ਤਾਂ ਮੈਨੂੰ ਬਹੁਤ ਖੁਸ਼ੀ ਸੀ ਆਈ ਹੈ ਹੈ ਨਾ, ਫਿਰ ਬਸ ਆਹੀ ਸੋਚ ਕੇ ਮੈਂ ਸਵੇਰੇ ਉੱਠਣ ਸਾਰ ਹੀ ਹੈ ਨਾ ਮਨ ਜਿਹਾ ਮੇਰਾ ਐਵੇਂ ਜਿਹਾ ਹੋ ਗਿਆ ਸੀਗਾ ਹੈ ਨਾ। ਪਰ ਮੈਂ ਹੈ ਨਾ ਆਪਦੇ ਲਈ ਇੰਨੀ ਸੈਲਫਿਸ਼ ਨਹੀਂ ਹੋ ਸਕਦੀ, ਮੈਂ ਹੈ ਨਾ ਉਹਦਾ ਕਰੀਅਰ ਥੋੜ੍ਹਾ ਨਾ ਮੈਂ ਖਰਾਬ ਕਰੂੰਗੀ। ਕਦੇ ਮੈਨੂੰ ਐਂ ਲੱਗਦਾ ਹਾਏ ਮੈਂ ਇੰਨੀ ਚਿੰਤਾ ਕਰ ਰਹੀ ਹਾਂ ਵੀ ਮੈਂ ਹੈ ਨਾ ਵੀ ਸੈਲਫਿਸ਼ ਹੀ ਹਾਂ ਨਾ, ਆਪਦੇ ਬਾਰੇ ਸੋਚੀ ਜਾਂਦੀ ਹਾਂ, ਵੀ ਫਿਰ ਐਵੇਂ ਤਾਂ ਕੁਛ ਬਣਨਾ ਹੀ ਨਹੀਂ ਹੈਗਾ ਹੈ ਨਾ। ਵੀ ਚਲੋ ਜਿਹੜਾ ਹੁਣ ਉਹਨੇ ਪਲਾਨ ਕਰ ਹੀ ਲਿਆ ਹੈਗਾ ਆਪਦੇ ਕਰੀਅਰ ਬਾਰੇ ਹੈ ਨਾ, ਉਹ 'ਚ ਸਕਸੈਸ ਹੋਵੇ ਬਸ ਹੈ ਨਾ ਉਹ। ਚਲੋ ਬਸ ਇਹੀ ਸੀਗਾ ਹੈ ਨਾ ਵੀ ਕਿੱਥੇ ਤਾਂ ਖੁਸ਼ਖਬਰੀ ਵਾਲੀ ਗੱਲ ਹੈਗੀ ਹੈ ਵੀ ਉਹ ਸ਼ੋਪਿੰਗ ਕਰਦਾ ਹੈਗਾ। ਸਮਾਂ ਦੀ ਮੈਂ ਉਹਨੂੰ ਕਹੀ ਜਾਂਦੀ ਤੂੰ ਆਹ ਲੈ ਲੈ, ਤੂੰ ਆਹ ਲੈ ਲੈ, ਐਵੇਂ ਪੈਕਿੰਗ ਕਰ ਲੈ, ਇਹ ਕਰ ਲੈ ਹੈ ਨਾ। ਅਤੇ ਵਿੱਚੋਂ ਬਸ ਇਹੀ ਥੋੜ੍ਹੀ ਜਿਹੀ ਚਿੰਤਾ ਜਿਹੀ ਸੀਗੀ ਹੈ ਨਾ। ਚਲੋ ਪਰਮਾਤਮਾ ਹੈ ਨਾ ਸਾਰਿਆਂ ਦਾ ਕਰਨ ਵਾਲਾ, ਕਰਨ ਕਰਾਉਣ ਵਾਲਾ ਤਾਂ ਉਹੀ ਆ ਹੈ ਨਾ, ਆਪਾਂ ਤਾਂ ਫਾਲਤੂ 'ਚ ਚਿੰਤਾ ਕਰਦੇ ਹੈਗੇ ਆ। ਫਿਰ ਮੈਂ ਚਲੋ ਸੋਚਿਆ ਵੀ ਉਹਦੇ 'ਤੇ ਹੀ ਛੱਡਦੇ ਹੈਗੇ ਆ, ਦੇਖੀ ਜਾਊਗੀ ਹੈ ਨਾ। ਜਦੋਂ ਕਹਿੰਦੇ ਹੁੰਦੇ ਕੋਈ ਰਸਤਾ ਨਾ ਲੱਭਦਾ ਹੋਵੇ ਤਾਂ ਉਹ 'ਤੇ ਛੱਡ ਦਿਓ, ਆਪੇ ਰਸਤੇ ਦਿੰਦਾ ਹੈਗਾ ਹੈ ਨਾ। ਤੇ ਲਓ ਇੱਥੇ ਮੈਂ ਇਹਨੂੰ ਲੱਗੀ ਸੀ ਜਗਾਉਣ, ਮੈਂ ਕਿਹਾ ਸੀ ਉੱਠ ਜਾ ਹੁਣ, ਫਿਰ ਬਾਹਲੀ ਲੇਟ ਹੋ ਜਾਂਦਾ ਅਤੇ ਉਦੋਂ ਨੂੰ ਨਾ ਕੰਮ ਆ ਜਾਂਦਾ। ਵੈਸੇ ਤਾਂ ਛੁੱਟੀਆਂ ਹੈਗੀਆਂ ਵੀ ਘਰੇ ਹੀ ਹੁੰਦੇ ਹੈਗੇ ਆ, ਪਰ ਉੱਠਦੇ ਸਾਰੇ ਹੀ ਲੇਟ ਉੱਠਦੇ ਆ। ਪਹਿਲਾਂ ਮੈਂ ਸਟਾਰਟ ਕਰਦੀ ਹੈਗੀ, ਉੱਠਦੀ ਹੈਗੀ, ਫਿਰ ਹੌਲੀ ਹੌਲੀ ਸਾਰੇ ਮੇਰਾ ਖੜਕਾ ਸੁਣ ਕੇ ਹੈ ਨਾ ਡੋਰ ਖੋਲ੍ਹਦੀ ਆ, ਕਿਉਂਕਿ ਮੈਨੂੰ ਇਹ ਹੁੰਦਾ ਵੀ ਆਂਟੀ ਆਉਣ ਵਾਲੀ ਆ, ਮੈਂ ਦਰਵਾਜ਼ਾ ਖੋਲ੍ਹਦਾ, ਫਿਰ ਉਹ ਖੜਕਾਈ ਜਾਂਦੀ ਰਹਿੰਦੀ ਹੈ, ਫਿਰ ਸਾਰੇ ਉੱਠ ਜਾਂਦੇ ਹੈਗੇ ਆ। ਫਿਰ ਮੈਂ ਪਹਿਲਾਂ ਟੈਂਕੀ 'ਚ ਪਾਣੀ ਭਰਨਾ ਹੁੰਦਾ ਹੈ ਨਾ, ਇਹ ਬੇਸਿਕਲੀ ਕੰਮ ਜਿਹੇ ਹੁੰਦੇ ਆ। ਪਹਿਲੇ ਚਾਹਵਾਂ ਬਣਾਉਣੀਆਂ, ਕੋਈ ਮਿੱਠੇ ਵਾਲੀ ਪੀਂਦਾ, ਕੋਈ ਫਿੱਕੀ ਪੀਂਦਾ, ਸਾਰਿਆਂ ਦੀ ਮੈਂ ਚਾਹ ਬਣਾਉਣੀ ਆ, ਸਬਜ਼ੀ ਬਣਾਉਣੀ ਆ, ਫਿਰ ਇਹਨਾਂ ਨੂੰ ਉਠਾਉਣਾ ਸ਼ੁਰੂ ਕਰਦੀ ਹੈਗੀ ਆ ਹੈ ਨਾ। ਇਸ ਤੋਂ ਬਾਅਦ ਅਤੇ ਇੱਥੇ ਮੈਂ ਕਿਹਾ ਚਲੋ ਮੈਂ ਹੁਣ ਇਹਨੂੰ ਉਠਾਤਾ ਸੀਗਾ ਅਤੇ ਮੈਂ ਕਿਹਾ ਚਲੋ ਕੰਬਲ ਆ ਜਿਹੜੇ ਮੈਂ ਉਹ ਤੈਅ ਕਰਦਾ। ਹੁਣ ਤਾਂ ਪੱਖਿਆਂ ਨਾਲ ਵੀ ਅੱਧੀ ਰਾਤ ਤੋਂ ਹੈ ਨਾ ਠੰਡ ਲੱਗਦੀ ਹੈ। ਫਿਰ ਆਹ ਹਲਕੇ ਕੰਬਲ ਹੈ ਨਾ ਜਿਹੜੇ ਆਪਾਂ ਨੂੰ ਸੂਟਾਂ ਨਾਲ ਹੀ ਮਿਲਦੇ ਹੁੰਦੇ ਆ ਮੋਸਟਲੀ ਹੈ ਨਾ ਸਾਰਿਆਂ ਨੂੰ, ਅਤੇ ਇਹ ਅਸੀਂ ਗਾਂਹ ਨਹੀਂ ਸੂਟਾਂ ਨਾਲ ਕਦੇ ਵੀ ਦਿੱਤੇ, ਅਤੇ ਸਾਨੂੰ ਮਿਲ ਜਾਂਦੇ ਹੈਗੇ ਆ ਵੀ ਚਲੋ ਹੈ ਨਾ ਵੀ ਜਿਵੇਂ ਦੇ ਦਿੰਦਾ ਕੋਈ, ਅਤੇ ਉਹ ਅਸੀਂ ਐਵੇਂ ਹੀ ਉੱਪਰ ਹੀ ਲੈ ਲੈਂਦੇ ਹੁੰਦੇ ਹਾਂ ਵੀ ਜਦੋਂ ਹਲਕੀ ਜਿਹੀ ਠੰਡ ਹੁੰਦੀ ਹੈ। ਅਤੇ ਫਿਰ ਇਸ ਤੋਂ ਬਾਅਦ ਦੂਜੇ ਅਸੀਂ ਕੰਬਲ ਆ ਵੱਡੇ ਜਿਹੜੇ ਹੈ ਨਾ ਉਹ ਕੱਢ ਲਈਦੇ ਹੈਗੇ ਆ। ਲਓ ਜੀ, ਇੱਥੇ ਕਰਦੇ ਹੈਗੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਹੀ ਅਰਦਾਸ ਕਰਦੇ ਆ ਵੀ ਛੇਤੀ ਛੇਤੀ ਹੈ ਨਾ ਵੀ ਇਹ ਮੌਸਮ ਹੈ ਜਿਹੜਾ ਬਦਲ ਜਾਵੇ ਤੇ ਸਾਨੂੰ ਬਸ ਧੁੱਪਾਂ ਹੀ ਮੁਬਾਰਕ ਹੋਣ, ਧੁੱਪਾਂ ਹੀ ਵਧੀਆ ਹੈਗੀਆਂ ਸਾਡੇ ਲਈ ਹੈ ਨਾ, ਅਸੀਂ ਗਰਮੀ ਝੱਲ ਲਾਂਗੇ, ਪਰ ਇੱਦਾਂ ਦੀ ਆਫਤ ਹੈ ਜਿਹੜੀ ਪਰਲੋ ਆ ਉਹ ਕਦੇ ਵੀ ਨਾ ਆਵੇ। ਤੇ ਇਸ ਆਈ ਹੋਈ ਮੁਸੀਬਤ ਨੂੰ ਹੈ ਨਾ ਝੱਲਣ ਦਾ ਪਰਮਾਤਮਾ ਸਾਰਿਆਂ ਨੂੰ ਬਲ ਬਖਸ਼ੇ।